ਸਾਨੂੰ ਇੱਕ ਇੱਕ ਗੁਰਸਿੱਖ ਦੇ ਚਰਨਾਂ ਦੀ, ਵੋਟ ਦੀ ਲੋੜ ਹੈ। ਤੁਹਾਡੇ ਚਰਨਾਂ ਵਿੱਚ ਅਰਦਾਸ ਬੇਨਤੀ ਆ ਤੇ ਸਾਡੀ ਅਰਦਾਸ ਕਬੂਲ ਕਰਿਓ। ਗੁਲਾਮ ਕਿੰਨਾ ਕੁ ਚਿਰ ਰਹਿਣਾ? ਬਹੁਤ ਹੋ ਗਿਆ, ਬਹੁਤ ਹੋ ਗਿਆ। ਇਹ ਤੋਂ ਪਰੇ ਤਾਂ ਕੁਛ ਨਹੀਂ ਹੋਣਾ, ਮੱਕਿਓਂ ਪਰੇ ਉਜਾੜ। ਖਾਲਸਾ ਜੀ, ਤਿਆਰ ਬਰ ਤਿਆਰ ਹੋਵੋ। ਆਪਣੇ ਬੱਚਿਆਂ ਨੂੰ, ਆਪਣੇ ਆਂਢੀਆਂ ਗਵਾਂਢੀਆਂ, ਰਿਸ਼ਤੇਦਾਰਾਂ ਨੂੰ ਦੱਸੋ ਭਾਈ, ਕੋਈ ਤਲਵਾਰ ਨਹੀਂ ਉਠਾਉਣੀ, ਕੁਛ ਨਹੀਂ ਕਰਨਾ, ਇੱਕ ਵੋਟ ਪਾਉਣੀ ਆ। ਮੋਦੀ ਤੇ ਆਰਐਸਐਸ ਭਾਜਪਾ ਨੂੰ ਪਤਾ ਲੱਗ ਗਿਆ ਵੀ Referendum ਵਾਲੇ ਸਿੱਧੇ ਰਾਹ ਪੈ ਗਏ, ਕਿ ਸਾਡੇ ਵੀਰ ਮੇਰੇ ਵਰਗੇ ਭੁੱਲੜ, ਉਹ ਕਹਿਣਗੇ ਇਹਨਾਂ ਕੀ ਹੋ ਜਾਣਾ। ਸਿਰਫ ਲੰਡਨ ਦੇ ਵਿੱਚ 35,000 ਪਹਿਲਾਂ ਵੋਟ Polling ਹੋਈ, ਉਹਦਾ ਤੁਸੀਂ ਅਸਰ ਦੇਖ ਸਕਦੇ ਆ। ਉਹਨਾਂ ਦੇ ਅਜੀਤ ਡੋਵਾਲ ਵਰਗਿਆਂ ਦੇ ਬਿਆਨ ਦੇਖ ਸਕਦੇ ਆ, ਜਿਹੜੇ ਉਹਨਾਂ ਦੇ ਨੀਤੀ ਘਾੜੇ ਹਨ। ਉਹਨਾਂ ਦੇ ਮੀਡੀਆਕਾਰਾਂ ਦੇ ਤੁਸੀਂ ਦੇਖ ਸਕਦੇ ਆ, ਜਿਹੜੇ ਉਹਨਾਂ ਦਾ ਮੀਡੀਆ ਚਲਾਉਂਦੇ, ਮੀਡੀਆ IT cell ਚਲਾਉਂਦੇ। ਪਰ ਸਾਡੇ ਸਿੱਖਾਂ ਨੂੰ ਅਜੇ ਵੀ ਨਹੀਂ ਸਮਝ ਆਈ। ਉਹ ਕਹਿੰਦੇ ਇਹ ਜਿਹੜੇ Referendum ਵਾਲੇ ਸਿੱਧੇ ਰਾਹ ਪੈ ਗਏ, ਇਹਨਾਂ ਨੇ ਆਪਣਾ ਰਾਜ ਭਾਗ ਖਾਲਿਸਤਾਨ ਸਥਾਪਿਤ ਕਰ ਲੈਣਾ ਆਉਣ ਵਾਲੇ ਦਿਨਾਂ 'ਚ।
ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਦੇਖਦੇ ਪਏ ਹੋ Facts With JC। ਤੁਹਾਨੂੰ ਬੇਨਤੀ ਹੁੰਦੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੀ। ਅੱਜ ਸਾਡੇ ਕੋਲ ਬਹੁਤ ਵੱਡੀ ਖਬਰ ਜਿਹੜੀ ਆ ਰਹੀ ਹੈ ਔਰ ਇਹ welcome story ਹੈ, ਖੁਸ਼ੀ ਦੀ ਖਬਰ ਹੈਗੀ ਹੈ, ਸੈਟੀਸਫੈਕਟਰੀ ਹੈ ਸਟੋਰੀ, ਖਬਰ ਹੈਗੀ ਹੈ, ਇੱਕ ਚੰਗੀ ਖਬਰ ਹੈਗੀ ਹੈ। ਇਹ ਖਬਰ ਜਿਹੜੀ ਹੈ ਆਪਣੇ ਖਾਲਿਸਤਾਨ Referendum ਦੇ ਨਾਲ ਜੁੜੀ ਹੋਈ ਹੈ। ਤੁਹਾਨੂੰ ਪਤਾ ਕਿ ਜਿਹੜਾ 23 ਨਵੰਬਰ ਨੂੰ Ottawa ਦੇ ਵਿੱਚ ਵੋਟਾਂ ਪੈਣੀਆਂ, ਤੇ ਜਦੋਂ ਕੋਈ ਵੋਟਾਂ ਪੈਣੀਆਂ ਹੁੰਦੀਆਂ, Referendum ਹੋਣਾ ਹੁੰਦਾ, ਤੇ ਉਹਦੇ ਵਾਸਤੇ ਥਾਂ ਦੀ ਵੀ ਲੋੜ ਹੁੰਦੀ, Polling station ਬਣਾਉਣ ਵਾਸਤੇ ਸਰਕਾਰਾਂ ਦੀ ਅਪਰੂਵਲ ਦੀ ਵੀ ਲੋੜ ਹੁੰਦੀ ਹੈ। ਤੇ ਇਹ ਜਿਹੜਾ ਕੰਮ ਸੀ, ਇਹ ਹੁਣ ਹੋ ਗਿਆ। ਇਹ ਸਾਡੇ ਸਾਹਮਣੇ ਇੱਕ ਖਬਰ ਆਈ ਹੈ ਕਿ ਜਿਹੜੀ ਖਾਲਿਸਤਾਨ Referendum ਦੀਆਂ ਵੋਟਾਂ ਨੇ, ਉਹਦੇ ਵਾਸਤੇ Canadian ਸਰਕਾਰ ਨੇ ਬਿਲਿੰਗ ਅਸਟੇਟ ਜਿਹੜੀ ਹੈ ਉਹਦੀ ਅਪਰੂਵਲ ਦੇ ਦਿੱਤੀ ਹੈ। ਉਹਦੀ ਅਪਰੂਵਲ ਦਿੱਤੀ ਹੈ ਤੇ ਫਿਰ ਅੱਗੇ ਉਹ ਸਾਡੇ ਸਰਦਾਰ Gurpatwant Singh Pannun ਹੋਰਾਂ ਦਾ ਸੁਨੇਹਾ ਵੀ ਆ ਗਿਆ। ਉਹਨਾਂ ਨੇ ਇਹਨਾਂ ਨੂੰ, ਇਸ ਡਿਸੀਜਨ ਨੂੰ welcome ਕੀਤਾ ਹੈਗਾ। ਅਸੀਂ ਤੁਹਾਡੇ ਨਾਲ ਉਹ ਸਾਂਝੀ ਕਰਨ ਜਾ ਰਹੇ ਹਾਂ ਖਬਰ ਤੇ ਪੰਨੂ ਹੋਰਾਂ ਦਾ ਜਿਹੜਾ ਸੁਨੇਹਾ ਉਹ ਤੁਸੀਂ ਪਹਿਲੇ ਸੁਣੋ, ਫਿਰ ਆਪਾਂ ਇੱਥੇ ਅੱਗੇ ਚੱਲ ਕੇ ਡਿਸਕਸ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 23 ਨਵੰਬਰ Ottawa ਵਿਖੇ ਹੋਣ ਵਾਲਾ Khalistan Referendum, Punjab ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਬਾਰੇ ਇੱਕ ਅਹਿਮ ਖਬਰ। canada ਦੀ ਸਰਕਾਰ ਨੇ ਇਜਾਜ਼ਤ ਦਿੱਤੀ ਹੈ ਕਿ 23 ਨਵੰਬਰ National Historic Site Billings Estate Ottawa ਵਿਖੇ ਹੋਏਗਾ। First of all, I want to thank PM Carney and Canadian government for granting permission to host Khalistan referendum at National Historic Site Billings Estate in Ottawa.
This shows Canada's commitment to free speech, political expression, and democratic process. And this is a charter right. 23 ਨਵੰਬਰ ਖਾਲਿਸਤਾਨ ਜਿਹੜਾ Referendum ਹੋਣ ਵਾਲਾ ਹੈ, that is a vote on Sikhs for Justice backed Khalistan referendum ballot versus India's Modi regime's bullets to stop the liberation of Punjab from the Indian occupation with bullet. So 23rd November is ballot versus bullet. ਮੈਂ ਸਾਰੀ ਸਿੱਖ ਪੰਥ ਨੂੰ canada ਦੇ ਵਿੱਚ ਬੇਨਤੀ ਕਰਦਾ ਕਿ 23 ਨਵੰਬਰ ਨੂੰ Billings Estates National Historic Site, ਜਿੱਥੇ canada ਦੀ ਸਰਕਾਰ ਨੇ ਇਜਾਜ਼ਤ ਦਿੱਤੀ ਆ ਵੋਟਾਂ ਪਾਉਣ ਨੂੰ, ਤੁਸੀਂ ਉੱਥੇ ਪਹੁੰਚੋ ਤੇ Punjab ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਲਈ ਜਿਹੜੀਆਂ ਵੋਟਾਂ ਪੈ ਰਹੀਆਂ, ਉਹਦੇ ਤੇ ਮੋਹਰ ਲਾਓ। I also want to acknowledge and thank PM Carney's office for having an open communication channel with Sikhs for Justice, receiving our communiques and responding back with our concerns, and also directing our communication and concerns to the appropriate officials and the departments. I want to assure the Canadian government, I want to assure the international community, Khalistan referendum is and will be a peaceful democratic expression of Sikh people's right to self-determination, and that is for liberation of Punjab from the Indian occupation.
ਇਹ ਪੰਨੂ ਸਾਹਿਬ ਜਿਹੜੇ ਜਿੱਥੇ ਦੇਖੋ, ਇਹੀ ਗੱਲ ਹੁੰਦੀ ਹੈ ਜੀ ਸਰਕਾਰਾਂ ਦੀ, ਜਿੱਥੇ ਉਹਨਾਂ ਦਾ ਕੋਈ ਚੰਗਾ ਕੰਮ ਹੋਵੇ ਤੇ ਉਹਦੀ ਐਪਰੀਸੀਏਸ਼ਨ ਹੋਣੀ ਚਾਹੀਦੀ, ਤੇ ਜਦੋਂ ਕੋਈ ਮਾੜਾ ਡਿਸੀਜਨ ਲੈ ਰਹੀ ਹੋਵੇ ਸਰਕਾਰ ਤੁਹਾਡੀ ਤੇ ਫਿਰ ਉਹਦੀ ਨਿੰਦਾ ਕਰੋ, ਫਿਰ ਉਹਨੂੰ ਚੈਲੰਜ ਕਰੋ, ਉਹਨੂੰ ਸਿੱਧਾ ਰਾਹ ਵਿਖਾਓ। ਤੇ Sikhs for Justice ਜਿਹੜਾ ਇਹ ਇਹੀ ਕੰਮ ਕਰ ਰਿਹਾ। ਦੇਖੋ, ਜਦੋਂ ਜਿਹਨਾਂ ਕੰਮਾਂ 'ਚ canada ਜਿਹੜਾ ਉਹ ਮਾੜਾ ਹੈ, ਜਿਹੜੇ ਕੰਮ canada ਜਿਹੜਾ ਆਪਣਾ ਹਿੰਦੁਸਤਾਨ ਦੇ ਸਰਕਾਰਾਂ ਦੇ ਨਾਲ ਰਲ ਕੇ ਕੋਈ ਕੰਮ ਕਰਨ ਜਾ ਰਿਹਾ ਤੇ ਆਪਣੇ ਸਿਟੀਜ਼ਨ ਦੀ ਪ੍ਰੋਟੈਕਸ਼ਨ ਨਹੀਂ ਕਰ ਪਾ ਰਿਹਾ, ਉਹਦੇ ਵਿੱਚ Sikhs for Justice ਜਿਹੜੀ ਉਹ ਮਾਰਕ ਕਾਰਨੀ ਦੀ ਨਿੰਦਾ ਕਰਦੀ, ਮਾਰਕ ਕਾਰਨੀ ਨੂੰ ਦੱਸਦੀ, ਪੁੱਛਦੀ ਕਿ ਬਈ ਤੁਸੀਂ ਇਹ ਕੰਮ ਠੀਕ ਨਹੀਂ ਕੀਤਾ, ਇੰਜ ਕਰੋ। ਉਹ ਵਾਰਨ ਕਰਦੀ ਚਲੀ ਆ ਰਹੀ ਕਿ ਤੁਸੀਂ ਹਿੰਦੁਸਤਾਨ ਦੇ ਨਾਲ ਜਿਹੜਾ ਆਪਣਾ ਵਪਾਰ ਵਾਲਾ ਕੰਮ ਹੈ ਜਿਹੜਾ ਰੋਕ ਲਓ ਥੋੜਾ, ਉਹ ਨਾ ਵਧਾਓ ਅੱਗੇ, ਤਾਂ ਕਿ ਸਾਡੇ ਜਿਹੜੇ ਆਪਣੇ, ਕਿਉਂਕਿ ਇਹਦੇ 'ਚ canada ਜਿਹੜਾ ਉਹ ਮਹਿਫੂਜ਼ ਨਹੀਂ ਰਹੇਗਾ। ਇਹ ਗੱਲ ਸਿੱਧੀ ਲਿਖੀ ਪੜੀ ਹੈ। ਇਹ canada ਅੱਜ ਸਮਝ ਲਵੇ, ਕੱਲ ਸਮਝ ਲਵੇ, ਇਹ ਗੱਲ ਸਮਝਣੀ ਪੈਣੀ।
ਉੱਥੇ ਹਮੇਸ਼ਾ ਪੰਨੂ ਹੋਰੀਂ ਖੜ੍ਹੇ ਹੋ ਕੇ ਉਹਨਾਂ ਨੂੰ ਖੱਤ ਵੀ ਲਿਖਦੇ ਨੇ, ਪੱਤਰ ਲਿਖਦੇ ਨੇ, ਕਾਰਨੀ ਨੂੰ ਖੱਤ ਵੀ ਲਿਖਿਆ ਜਦੋਂ ਭਾਈ ਇੰਦਰਜੀਤ ਦੀ ਆਪਣਾ ਗ੍ਰਿਫਤਾਰੀ ਹੋਈ ਤੇ ਭਾਈ ਇੰਦਰਜੀਤ ਜਦੋਂ RCMP ਨੇ ਕਿਹਾ ਪ੍ਰੋਟੈਕਸ਼ਨ ਦੀ ਗੱਲ ਹੋਈ, ਹਮੇਸ਼ਾ ਖੱਤ ਲਿਖਦੇ ਉਹਨਾਂ ਨੂੰ। ਫਿਰ ਜਦੋਂ ਸਿਟੀ ਤੇ ਲਾਈਫ ਸਰਟੀਫਿਕੇਟ ਵਾਲਾ ਮਾਮਲਾ ਆਇਆ, ਉੱਥੇ ਵੀ ਉਹਨਾਂ ਨੇ ਆਪਣਾ ਜਿਹੜਾ ਸੀ ਸਰਕਾਰ ਨੂੰ ਆਪਣਾ ਸਾਵਧਾਨ ਕੀਤਾ, ਦੱਸਿਆ ਕਿ ਤੁਹਾਡੇ ਇਹ ਜਿਹੜੇ ਲੋਕ ਨੇ, ਇਹ ਜਿਹੜੇ ਅੱਤਵਾਦ ਖਾਨੇ ਨੇ ਹਿੰਦੁਸਤਾਨ ਦੇ, ਇਹਨਾਂ ਦੇ ਵਿੱਚ, ਇਹਨਾਂ ਦੀ ਆੜ ਵਿੱਚ, ਲਾਈਫ ਸਰਟੀਫਿਕੇਟਾਂ ਦੀ ਆੜ ਵਿੱਚ ਜਿਹੜਾ ਇਹ ਲੋਕਾਂ ਦਾ ਡਾਟਾ ਇਕੱਠਾ ਕਰ ਰਹੇ ਨੇ, ਸਰਵੇਲੈਂਸ ਕਰ ਰਹੇ ਨੇ ਤੇ ਲੋਕਾਂ ਦੀ ਜਿਹੜੀ ਆਪਣਾ ਟਰਾਂਸਨੈਸ਼ਨਲ ਰਿਪਰੈਸ਼ਨ ਹੈ ਉਹਨੂੰ ਵਧਾਵਾ ਦੇ ਰਹੇ ਨੇ ਤੇ ਉਹਨੂੰ ਕਹਿ ਰਹੇ ਨੇ ਕਿ ਤੁਸੀਂ ਇਹਨਾਂ ਨੂੰ ਕੱਢੋ। ਉਹਨਾਂ ਕੰਮਾਂ ਤੇ ਸਰਦਾਰ canada Gurpatwant Singh Pannun ਹੋਰੀਂ Canadian ਸਰਕਾਰ ਦੀ ਨਿੰਦਾ ਕਰਦੇ, ਪਰ ਇਹ ਦੇਖੋ ਜਦੋਂ ਹੁਣ ਚੰਗਾ ਕੰਮ ਕੀਤਾ ਤੇ ਉਹਦੀ ਜਿਹੜੀ ਨੇ ਉਹ ਐਪਰੀਸ਼ੀਏਟ ਕਰ ਰਹੇ ਨੇ। ਤੇ ਤੁਹਾਨੂੰ ਸੱਦਾ ਸਾਰਿਆਂ ਨੂੰ ਮਿਲਿਆ ਹੀ ਹੋਇਆ ਜੀ, ਤੁਹਾਨੂੰ ਸਾਰਿਆਂ ਨੂੰ ਮਿੱਦਾ ਹੀ ਸੱਦਾ ਹੈਗਾ ਸਾਰਾ 23 ਨਵੰਬਰ ਵਾਲਾ। ਇਹ ਬਿਲਿੰਗ ਅਸਟੇਟ ਜਿਹੜੀ ਆਪਣਾ ਉਹ ਅਪਰੂਵ ਹੋਈ ਹੈ, ਉੱਥੇ ਕੈਂਪ ਲੱਗੇਗਾ, ਉੱਥੇ ਆਪਣਾ ਜਿਹੜਾ ਉਹ ਵੋਟਾਂ ਪਾਈਆਂ ਜਾਣਗੀਆਂ ਸਾਰੇ। ਇਹ Ottawa ਦੇ ਵਿੱਚ ਹੈਗਾ ਤੇ ਤੁਹਾਨੂੰ ਪਤਾ ਇਤਿਹਾਸਕ ਜਗ੍ਹਾ, ਇਹਦੇ ਵਿੱਚ ਤੁਸੀਂ ਲਾਜ਼ਮੀ ਜਿਹੜਾ ਆਪਣਾ ਉਹ ਪਾਰਟ ਲੈਣਾ, ਤੁਸੀਂ ਆਪਣੇ ਦੱਸਣਾ ਜਾ ਕੇ ਉੱਥੇ ਹਾਂ ਨਾ, ਜਿਹੜਾ ਵੀ ਤੁਹਾਡਾ ਮਨ ਕਰਦਾ ਉਹ ਜਵਾਬ ਤੁਸੀਂ ਦੇਣਾ। ਵੋਟਾਂ ਦਾ ਰਾਈਟ ਤੁਹਾਨੂੰ ਦਿੱਤਾ ਜਾ ਰਿਹਾ, ਤੁਹਾਨੂੰ ਓਪੀਨੀਅਨ ਦਾ ਰਾਈਟ ਦਿੱਤਾ ਜਾ ਰਿਹਾ। ਜਿਹੜੀ ਲੋਕਤੰਤਰ ਹੈਗਾ, ਆਪਣਾ ਲੋਕਤੰਤਰ ਹੋਏ, ਜਮਹੂਰੀਅਤ ਜਿਹਨੂੰ ਕਹਿੰਦੇ ਅਸੀਂ, ਡੈਮੋਕ੍ਰੇਸੀ ਵਿੱਚ ਇਹੀ ਰਾਈਟ ਜਿਹੜਾ ਤੁਹਾਨੂੰ ਦਿੱਤਾ ਜਾਂਦਾ ਕਿ ਤੁਸੀਂ ਆਪਣਾ ਚੂਜ਼ ਕਰੋ, ਤੁਸੀਂ ਕੀ ਚਾਹੁੰਦੇ ਹੋ ਦੱਸੋ। ਤੇ ਸਿੱਖ ਭਰਾ ਵੀ ਜਿਹੜੇ ਨੇ ਇਹ ਦੱਸਣ ਇੱਥੇ ਜਾ ਕੇ ਕਿ ਉਹ ਕੀ ਚਾਹੁੰਦੇ ਨੇ। ਕਿਆ ਉਹ ਸਮਝਦੇ ਨੇ ਕਿ ਜਿਹੜਾ ਸਟੇਟਸ ਕੋ ਚੱਲ ਰਿਹਾ ਉਹ ਠੀਕ ਹੈਗਾ, ਜਾਂ ਫਿਰ ਇਹ ਕਿ ਖਾਲਿਸਤਾਨ ਜਿਹੜਾ ਉਹ ਆਜ਼ਾਦ ਹੋਣਾ ਚਾਹੀਦਾ, ਬਣਨਾ ਚਾਹੀਦਾ। ਇਹ ਤੁਹਾਡੇ ਆਪਣੇ ਹੱਥ ਵਿੱਚ ਹੈਗਾ, ਜਾ ਕੇ ਤੁਸੀਂ ਵੋਟਾਂ ਪਾਓ ਜਿੰਨੀ ਤਾਦਾਦ ਵਿੱਚ ਜਾਂ ਪਾ ਸਕਦੇ ਹੋ। ਤੁਹਾਨੂੰ ਪਤਾ ਪਹਿਲੇ ਆਸਟ੍ਰੇਲੀਆ ਵਿੱਚ ਹੋ ਚੁੱਕਿਆ, UK ਵਿੱਚ Referendum ਹੋ ਚੁੱਕਿਆ, ਸਰੀ ਵਿੱਚ ਹੋ ਚੁੱਕਿਆ, ਬਾਕੀ ਚੀਜ਼ਾਂ ਹੋ ਚੁੱਕੀਆਂ, BC ਵਿੱਚ ਹੋ ਚੁੱਕਿਆ। ਤੇ ਤਾਜ਼ਾ ਜਿਹੜਾ ਪਿਛਲਾ Referendum 17 ਅਗਸਤ ਨੂੰ ਉਹ ਵਾਸ਼ਿੰਗਟਨ ਦੇ ਵਿੱਚ ਹੋ ਚੁੱਕਿਆ, ਜਿੱਥੇ ਮੁਲਕਾਂ ਦੀ ਹੋਂਦ ਹੁੰਦੀ ਜਿੱਥੋਂ, ਉੱਥੇ ਹੋ ਚੁੱਕਿਆ। ਅਮਰੀਕਨ ਸਰਕਾਰ ਨੇ ਜਿਹੜਾ ਸੀ ਆਪਣਾ ਇਹਨਾਂ ਦੇ ਨਾਲ ਸਪੋਰਟ ਕੀਤਾ, Referendum ਨੂੰ ਜਗ੍ਹਾ ਦਿੱਤੀ ਵਾਈਟ ਹਾਊਸ ਦੇ ਸਾਹਮਣੇ। ਜਿਸ ਤਰ੍ਹਾਂ canada ਸਰਕਾਰ ਵੀ ਸਪੋਰਟ ਕਰ ਰਹੀ ਹੈ, ਧੰਨਵਾਦ ਸਰਕਾਰ ਦਾ, ਉਹਨਾਂ ਨੇ ਜਗ੍ਹਾ ਦਿੱਤੀ ਹੈ, ਬਿਲਡਿੰਗ ਦਿੱਤੀ ਹੈ, ਅਪਰੂਵਲ ਦਿੱਤੀ ਹੈ, ਸੁਰੱਖਿਆ ਦਿੱਤੀ ਹੈ, ਸੁਰੱਖਿਆ ਕਰੇਗੀ ਸਾਰੀ ਇਹਨਾਂ ਦੀ। ਇਹ ਸਾਰੇ ਕੰਮ ਹੋ ਗਏ ਨੇ। 23 ਤਰੀਕ ਤੁਸੀਂ ਯਾਦ ਰੱਖਣੀ ਹੈ ਨਵੰਬਰ ਦੀ, ਬਹੁਤ ਨੇੜੇ ਆ ਗਈ ਹੈ। ਕੋਈ ਦਿਨ ਹੁਣ ਮੇਰਾ ਖਿਆਲ ਹੈ ਕੋਈ 10 ਵੀ ਨਹੀਂ ਰਹਿ ਗਿਆ, ਹਫ਼ਤਾ ਡੇਢ ਰਹਿ ਗਿਆ ਹੈਗਾ। ਤੁਸੀਂ ਆਪਣਾ ਜਿਹੜਾ ਆਪਣਾ ਉੱਥੇ ਵਿਵਸਥਾ ਤਿਆਰੀਆਂ 'ਚ ਕਰਦੇ ਨੇ, ਇਸੇ ਹੀ ਤਿਆਰੀ ਦੇ ਸਿਲਸਿਲੇ ਵਿੱਚ ਹੁਣ ਦੇਖੋ ਤਿਆਰੀਆਂ ਉੱਥੇ ਕਿਸ ਤਰ੍ਹਾਂ ਹੋ ਰਹੀਆਂ, ਕਿਸ ਤਰ੍ਹਾਂ ਧੱਕਾਂ ਪੈ ਰਹੀਆਂ। ਰਾਤ ਕੱਲ੍ਹ ਜਿਹੜਾ ਉਹ ਖਾਲਿਸਤਾਨ ਫਰੀਡਮ ਕਾਰ ਰੈਲੀ ਹੋਈ ਹੈ Ottawa ਦੇ ਵਿੱਚ, ਤੇ ਭਾਈ ਇੰਦਰਜੀਤ ਗੋਸਲ, ਭਾਈ ਕੁਲਜੀਤ, ਬਾਕੀ ਉਹਨਾਂ ਦੇ ਸਾਰੇ ਜਿੰਨੇ ਵਿਵਸਥਾ, ਸਭ ਲੋਕਾਂ ਨੇ ਥਾਊਜ਼ੈਂਡਸ ਆਫ ਕਾਰ ਜਿਹੜੀਆਂ ਇਕੱਠੀਆਂ ਕੀਤੀਆਂ। ਦੇਖੋ, ਕਿਆ ਸੋਹਣੇ ਮੰਜ਼ਰ ਨੇ। ਤੇ ਇਹਨਾਂ ਨੇ ਜਾ ਕੇ ਤੇ ਦਿਨੇਸ਼ ਪਟਨਾਇਕ ਦੇ ਘਰ ਦੇ ਸਾਹਮਣੇ ਜਿਹੜਾ ਉਹ ਮੋਰਚਾ ਲਾਇਆ, ਦੱਸਿਆ ਉੱਥੇ ਉਹਨੂੰ ਕਿ ਭਾਈ ਤੂੰ ਕੰਮ ਗਲਤ ਕਰ ਰਿਹਾ ਹੈ, ਤੂੰ ਸਾਡੇ ਨਾਲ ਮੰਦਭਾਗੇ ਕੰਮ ਕਰ ਰਿਹਾ, ਤੂੰ ਸਿੱਖਾਂ ਨੂੰ ਜਿਹੜਾ ਆਪਣਾ ਤੰਗ ਕਰਦੇ ਆ, ਇਹ ਬੰਦ ਕਰ।
ਕਾਤਲ ਦਿਨੇਸ਼ ਪਟਨਾਇਕ ਦੇ ਘਰ ਦੇ ਅੱਗੇ ਖੜੇ ਆ, ਇਸ ਨੂੰ ਦੱਸਣ ਆਇਆ ਕਿ ਇੰਦਰਜੀਤ ਗੋਸਲ ਨੂੰ ਮਾਰਨਾ ਚਾਹੁੰਦਾ। ਅੱਜ ਇਸ ਦੇ ਘਰ ਦੇ ਅੱਗੇ ਇੰਦਰਜੀਤ ਗੋਸਲ ਖੜਾ ਆਪਣੇ ਸਿੱਖ ਨੌਜਵਾਨਾਂ ਦੇ ਨਾਲ। ਕਾਤਲੋ, ਤੁਸੀਂ ਸਾਨੂੰ ਮੁਕਾਇਆ, ਅਸੀਂ ਮੁੱਕ ਨਹੀਂ ਸਕਦੇ। ਤੁਸੀਂ ਸਾਨੂੰ ਕਾਤਲ ਕਰਕੇ ਮੁਕਾਉਣਾ ਚਾਹੁੰਦੇ ਆ। ਤੁਸੀਂ ਸਾਡੇ ਭਰਾ ਸਰਦਾਰ Hardeep ਸਿੰਘ ਨਿੱਜਰ ਨੂੰ ਕਤਲ ਕੀਤਾ। ਅੱਜ ਹਜ਼ਾਰਾਂ ਦੀਪ ਜਗ ਰਹੇ ਨੇ। ਇਹ ਦੀਪ ਉਨਾ ਚਿਰ ਜਗਦੇ ਰਹਿਣੇ ਆ ਜਿੰਨਾ ਚਿਰ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ।
ਨਿੱਜਰਾ, ਤੇਰੀ ਸੋਚ ਤੇ, Hardeep Nijjar ਦੀ ਸੋਚ ਤੇ।
ਇਹ Referendum ਦੀ ਤਿਆਰੀ ਵਿੱਚ, Referendum ਦਾ ਪ੍ਰਚਾਰ ਵਿੱਚ ਜਿਹੜਾ ਸੀ, ਇਹ ਬਹੁਤ ਵੱਡੀ ਮਾਤਰਾ 'ਚ ਜਿਹੜੀ ਆਪਣਾ ਕਾਰ ਰੈਲੀ ਹੋਈ ਕੱਲ੍ਹ। ਤੁਹਾਡੇ ਸਾਹਮਣੇ ਉਹਦੇ ਅਸੀਂ ਉਹਦੇ ਮੰਜ਼ਰ ਰੱਖ ਰਹੇ ਹਾਂ, ਫੁਟੇਜ ਰੱਖ ਰਹੇ ਹਾਂ, ਤਸਵੀਰਾਂ ਰੱਖ ਰਹੇ ਹਾਂ ਤੁਹਾਡੇ ਸਾਹਮਣੇ। ਤੁਸੀਂ ਦੇਖੋ ਕਿਸ ਤਰ੍ਹਾਂ ਜਨਾਬ ਸਿੰਘ ਜਿਹੜੇ ਨੇ ਇਹ ਆਪਣਾ ਹਿੱਸਾ ਲੈ ਰਹੇ ਨੇ ਇਹਦੇ ਵਿੱਚ। ਖਾਲਿਸਤਾਨ ਦੇ ਝੰਡੇ ਜਿਹੜੇ ਨੇ ਝੂਲਦੇ ਪਏ ਨੇ ਕਾਰਾਂ ਦੇ ਉੱਤੇ ਵੱਡੀ ਤਾਦਾਦ ਵਿੱਚ। ਇਹ ਕੱਲ੍ਹ ਰੈਲੀ ਹੋਈ, ਅਸੀਂ ਕਿਹਾ ਤੁਹਾਡੇ ਸਾਹਮਣੇ ਇਹ ਵੀ ਇੱਕ ਬੜੀ ਵੱਡੀ ਖਬਰ ਹੈ। ਇਹ ਆਪਣਾ ਤੁਹਾਡੇ ਸਾਹਮਣੇ ਰੱਖ ਦਈਏ, ਉਹ ਵੀ ਤੁਸੀਂ ਦੇਖ ਲਓ, ਨੋਟ ਕਰ ਲਓ। ਇਹ ਸਾਰੇ ਸਿੰਘ ਭਰਾ ਜਿਹੜੇ ਨੇ ਇਹ ਜਨਾਬ ਉੱਥੇ ਅਖਾੜੇ ਲੱਗੇ ਨੇ, ਗਾਣਾ ਲੱਗੇ ਪਏ ਨੇ ਸਾਰੇ, ਹੈਂ, ਖਾਲਿਸਤਾਨ ਦੀਆਂ ਜਨਾਬ ਉੱਥੇ ਤਰਾਨੇ ਚੱਲਦੇ ਪਏ ਨੇ ਤੇ ਜਿਹੜਾ ਸਾਰਾ ਸਿਲਸਿਲਾ ਉਹ ਤੁਹਾਡੇ ਸਾਹਮਣੇ ਅੱਗੇ ਜਾ ਰਿਹਾ। ਇਹ ਗੱਲ ਹੋ ਗਈ। ਅਗਲੀ ਗੱਲ ਆ ਜਾਓ। ਇਹ ਹੁਣ ਜਿਹੜਾ ਥੋੜ੍ਹਾ ਜਿਹਾ ਅਸੀਂ ਵੀ ਸਾਨੂੰ ਪਤਾ ਰੌਲਾ ਰੂਲਾ ਪਾਇਆ ਸੀ ਤੇ ਜਿਹੜਾ ਪਿਛਲਾ ਲਾਈਫ ਸਰਟੀਫਿਕੇਟ ਜਦੋਂ ਇਹਨਾਂ ਨੇ ਵੰਡੇ ਸਨ ਇੱਥੇ ਖਾਲਸਾ ਦੀਵਾਨ ਸੁਸਾਇਟੀ ਵਿੱਚ, ਉੱਥੇ ਤੁਹਾਨੂੰ ਪਤਾ, ਤੁਹਾਨੂੰ ਇੱਕ ਦੱਸਿਆ ਸੀ ਬੰਦਾ, ਇਹ ਦੇਖੋ ਤਸਵੀਰਾਂ ਇਹਦੀਆਂ, ਉਹ ਰਾਤ ਦਾ ਬੰਦਾ ਜਿਹੜਾ ਸੀ ਉਹ ਮੁਜ਼ਾਹਿਰੀਨ ਦੀ ਫੁਟੇਜ ਬਣਾ ਰਿਹਾ ਸੀ, ਜਿਹੜੇ ਪ੍ਰੋਟੈਸਟ ਕਰਦੇ ਪਏ ਸਨ ਉਹਨਾਂ ਦੀ ਵੀਡੀਓ ਪ੍ਰੋਫਾਈਲਿੰਗ ਕਰਦਾ ਸੀ। ਅਸੀਂ ਇੱਥੇ ਤੁਹਾਡੇ ਸਾਹਮਣੇ ਗੱਲ ਰੱਖੀ ਸੀ ਕਿ ਇਹ ਗੱਲ ਜਿਹੜਾ ਝੂਠ ਹੈ, ਇਹ ਬੰਦਾ ਜਿਹੜਾ ਇਹ ਡਿਪਲੋਮੈਟਿਕ ਕਵਰ ਦੇ ਵਿੱਚ ਜਿਹੜਾ ਉਹ ਰਾਅ ਦਾ ਏਜੰਟ ਹੈ। ਤੁਹਾਨੂੰ ਮੈਂ ਪੂਰਾ ਨਾਮ ਵੀ ਦੱਸਿਆ ਸੀ ਇਹਦਾ, ਦਵਿੰਦਰ ਸਿੰਘ ਨਾਂ ਸੀ ਦੱਸਿਆ। ਇਹ ਬੰਦਾ ਜਿਹੜਾ ਰਾਅ ਦੇ ਦਿੱਲੀ 'ਚ ਹੁੰਦਾ, ਇਹ ਉੱਥੋਂ ਜਿਹੜਾ ਆਪਣਾ ਇਹ ਦਿਨੇਸ਼ ਪਟਨਾਇਕ ਜਿਹੜਾ ਹੁਣ ਲੈ ਕੇ ਗਿਆ, ਤਾਂ ਕਿ ਇਹ ਜਿਹੜੇ ਸਿੱਖ ਮੁਖਾਲਫ ਲੋਕ ਨੇ, ਸਿੱਖ ਭਾਵਨਾ ਮੁਖਾਲਫ ਜਿਹੜੀ ਰੱਖਦੇ ਨੇ, ਉਹਨਾਂ ਲੋਕਾਂ ਨੂੰ ਰਿਕਰੂਟ ਕਰਦੇ ਨੇ, ਖਾਸ ਤੌਰ ਦੇ ਉੱਤੇ ਸਿੱਖਾਂ ਦੇ ਖਿਲਾਫ ਜਿਹੜੇ ਮੁਸਲਮ ਆਪਣਾ ਜ਼ਿਆਦਾ ਜ਼ਿਆਦਾ ਅਗੇਂਸਟ ਨੇ, ਉਹਨਾਂ ਨੂੰ ਮੁਸਲਮ ਦੇ ਖਿਲਾਫ ਰਿਕਰੂਟ ਕਰਦੇ ਨੇ, ਤਾਂ ਕਿ ਜਿਹੜਾ ਆਪਣਾ ਇਹ ਗੰਦੇ ਕੰਮ ਜਿਹੜੇ ਨੇ ਉਹ ਕਰਦੇ ਰਹਿਣ। ਇਹ ਬੰਦਾ ਸੀ। ਇਸ ਤੋਂ ਬਾਅਦ RCMP ਨੇ ਜਿਹੜਾ ਥੋੜ੍ਹਾ ਜਿਹਾ ਨੋਟਿਸ ਲਿਆ। ਇਹ ਤੁਸੀਂ ਦੇਖੋ ਤਸਵੀਰਾਂ, ਇਹ ਵੀ ਆਪਣਾ Sikh ਫਾਰ ਜਸਟਿਸ ਨੇ ਟਵੀਟ ਕੀਤਾ ਹੋਇਆ।
Again, a day after the CSIS director confronted Modi's India for transnational violence and assassination plot, finally RCMP monitoring. ਹੁਣ ਉਹ ਮੋਨੀਟਰਿੰਗ ਕਰਨ ਲੱਗੀ ਜਿੱਥੇ ਲਾਈਫ ਸਰਟੀਫਿਕੇਟ ਵੰਡਦੇ ਨੇ, ਡਰੋਨ ਦੇ ਰਾਹੀਂ ਮੋਨੀਟਰਿੰਗ ਚੱਲ ਰਹੀ ਆ। ਦੇਖੋ, ਇਹ ਲਾਲ ਦਾਇਰਾ ਲੱਗਿਆ ਹੋਇਆ, ਮੋਨੀਟਰਿੰਗ ਚੱਲਦੀ ਪਈ ਹੈ। Drone recording over Hindu temple. ਇਹ ਤੁਹਾਨੂੰ ਪਤਾ ਕੱਲ ਆਪਣਾ ਉੱਥੇ ਕਾਲੀ ਮਾਤਾ ਜਿਹੜਾ ਆਪਣਾ ਹੁੰਦਾ ਸੀ, ਉੱਥੇ ਕੱਲ ਵੰਡੇ ਗਏ ਸਰਟੀਫਿਕੇਟ। ਉਹਦੀ ਜਿਹੜੀ ਆਪਣਾ ਸਰਵੇਲੈਂਸ ਜਿਹੜੀ ਨਾ RCMP ਜਿਹੜੀ ਜ਼ਰੂਰਤ ਹੈ, ਹੋਣੀ ਚਾਹੀਦੀ ਹੈ। RCMP ਦਾ ਫਰਜ਼ ਬਣਦਾ ਹੈ ਕਿ ਉਹ ਦੇਖੇ ਕਿ ਇਹ ਲੋਕ ਜਿਹੜੇ ਨੇ ਇਹ ਵੀਡੀਓ ਪ੍ਰੋਫਾਈਲਿੰਗ ਕਰ ਰਹੇ ਨੇ, ਤੁਸੀਂ ਕਰੋ ਇਹਨਾਂ ਦੀ, ਦੱਸੋ ਤਾਂ ਕਿ ਉਹਨਾਂ ਤੱਕ ਪਤਾ ਹੋਵੇ ਕਿ ਤੁਹਾਡੀ ਸਰਵੇਲੈਂਸ ਹੋ ਰਹੀ ਹੈ, ਕੋਈ ਗੈਰ ਕਾਨੂੰਨੀ ਕੰਮ ਕਰੋਗੇ ਤਾਂ ਤੁਸੀਂ ਫੜੇ ਜਾਓ ਸਫਾਰਤਖਾਨੇ ਵਾਲੇ। Drones recording over Hindu temple where Indian consulate officials run spy recruiting under the cover of life certificate camp. ਇਹ ਤੁਹਾਨੂੰ ਸਾਰੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਆਰਸੀ, ਚਲੋ ਚੰਗੀ ਗੱਲ ਹੈ ਜੀ, ਉਹਨਾਂ ਨੇ ਕੋਈ ਧਨੀਏ ਦਾ ਕੋਈ ਅਸਰ ਨਿਕਲਿਆ ਉਹਨਾਂ ਚੋਂ, ਕੋਈ ਲਾਹਿਆ ਉਹਨਾਂ ਨੇ, ਕੋਈ ਹੈ ਕੋਈ ਭੰਗ ਸਾਈਡ ਤੇ ਕੀਤੀ ਹੈ ਤੇ ਆਪਣਾ ਇਹ ਜਿਹੜਾ ਕੀ ਕਹਿੰਦੇ ਨੇ ਉਹਨੂੰ, ਕੋਈ ਕੰਮ ਕਰਨਾ ਸ਼ੁਰੂ ਕੀਤਾ। ਬੜਾ ਕੰਮ ਜ਼ਰੂਰੀ ਹੈ ਕਿਉਂਕਿ RCMP ਨੂੰ ਵੀ ਪਤਾ ਹੈ, ਰਾਇਲ Canadian ਜਿਹੜੇ ਪੁਲਿਸ ਹੈ ਇਹਨੂੰ ਵੀ ਪਤਾ ਕਿ ਕਿਸ ਤਰ੍ਹਾਂ ਜਿਹੜਾ ਹਿੰਦੁਸਤਾਨ ਜਿਹੜਾ ਉਹ ਧੱਕੇ ਕਰ ਰਿਹਾ। ਇਹ ਗੱਲ ਹੋ ਗਈ, ਇਹ ਵੀ ਸਾਡੇ ਸਾਹਮਣੇ ਖਬਰ ਰੱਖਤੀ, ਇਹ ਵੀ ਚੰਗੀ ਖਬਰ ਹੈ। ਹੁਣ ਆ ਜਾਓ ਇੱਕ ਹੋਰ, ਇਹ 16 ਤਰੀਕ ਹੋ ਗਈ ਅੱਜ ਤੇ 18 ਤਰੀਕ ਨੂੰ 2 ਦਿਨ ਬਾਅਦ ਦੋ ਸੱਦੇ ਨੇ ਤੁਹਾਡੇ ਵਾਸਤੇ, ਉਹ ਵੀ ਲੈ ਲਓ। ਇੱਕ ਤੇ ਤੁਹਾਨੂੰ ਪਤਾ ਕਿ 18 ਤਰੀਕ ਨੂੰ ਜਿਹੜਾ ਮਹੀਨਾਵਾਰ ਇਹ ਜਿਹੜਾ ਇਹਦਾ ਕੌਂਸਲਖਾਨਾ ਜਿਹੜਾ ਹੁੰਦਾ ਵੈਨਕੂਵਰ ਵਾਲਾ, ਉਹਨੂੰ ਘੇਰਿਆ ਜਾਂਦਾ, ਉਹਦਾ ਘਿਰਾਓ ਹੋਏਗਾ। ਇਹ ਤੁਹਾਨੂੰ ਪਤਾ ਹੈ 18 ਤਰੀਕ ਨੂੰ ਉੱਥੇ ਇਹ ਤੁਹਾਨੂੰ ਸੱਦਾ ਹੈਗਾ, ਇਹਦੇ ਸਾਹਮਣੇ ਸਿੰਘ ਜਾਂਦੇ ਨੇ ਉੱਥੇ, ਇਹ ਜਾਣਗੇ, ਉੱਥੇ ਵੀ ਪ੍ਰੋਟੈਸਟ ਹੋਏਗਾ। ਦੂਜਾ ਬੜੀ ਅਹਮ ਤਰੀਕ ਹੈ 18। 18 ਬਹੁਤ ਹੀ ਅਹਮ ਤਰੀਕ ਹੈ ਕਿਉਂਕਿ ਜਿਹੜਾ Gurpatwant Singh Pannun ਹੋਰਾਂ ਦਾ ਮਰਡਰ ਫਾਰ ਹਾਇਰ ਪਲਾਟ ਹੈ, ਉਹਦੀ ਡੇਟ ਹੈਗੀ ਏ। ਨਿਊਯਾਰਕ ਕੋਰਟ ਦੇ ਵਿੱਚ ਦਿਨ 2 ਵਜੇ ਸ਼ੁਰੂ ਹੋਣੀ ਹੈ। ਇਹ ਪ੍ਰੀ ਟਰਾਇਲ ਜਿਹੜੀ ਆਪਣਾ ਕਾਨਫਰੰਸ ਹੈ। ਤੁਹਾਨੂੰ ਪਤਾ ਕਿ ਨਿਖਿਲ ਗੁਪਤਾ ਨੇ ਪਿਛਲੀ ਤਰੀਕ ਦੇ ਵਿੱਚ ਜਿਹੜਾ ਸੀ ਉਹ ਡਿਲੇ ਟੈਕਟਿਕਸ ਇਸਤੇਮਾਲ ਕਰਦਿਆਂ ਹੋਇਆਂ ਆਪਣਾ ਕੌਂਸਲ ਬਦਲਿਆ, ਜਿਹਦੀ ਕਿ ਅਦਾਲਤ ਨੇ ਇਜਾਜ਼ਤ ਦਿੱਤੀ। ਔਰ ਹੁਣ ਇਹ ਪ੍ਰੀ ਟਰਾਇਲ ਕਾਨਫਰੰਸ ਹੈ 18 ਤਰੀਕ ਨੂੰ, ਇਹਦੇ ਵਿੱਚ ਟਰਾਇਲ ਦੀ ਜਿਹੜੀ ਤਰੀਕ ਹੈ ਉਹ ਮਿੱਥੀ ਜਾਣੀ ਹੈ। ਦੋਵਾਂ ਧਿਰਾਂ ਬੈਠਣੀਆਂ, ਜੱਜ ਬੈਠੇਗਾ ਨਾਲ, ਤੇ ਇਹਦੇ ਵਿੱਚ ਜਿਹੜਾ ਟਰਾਇਲ ਦੀ ਤਰੀਕ ਤੈਅ ਹੋਏਗੀ ਕਿ ਆਪਣਾ ਜਿਹੜਾ ਨਿਖਿਲ ਗੁਪਤਾ ਦਾ ਟਰਾਇਲ ਹੈ ਉਹ ਕਦ ਤੋਂ ਸ਼ੁਰੂ ਹੋਣਾ ਤੇ ਕਿੰਨੇ ਵੇਲੇ ਤੱਕ ਮੁੱਕਣਾ, ਇਹ ਸਾਰਾ ਕੁਝ ਕੰਮ ਤੁਹਾਡੇ ਸਾਹਮਣੇ ਹੈ। 18 ਤਰੀਕ ਬੜੀ ਅਹਮ ਹੈ, ਚੰਗੀ ਖਬਰ ਲੈ ਕੇ ਆਏਗੀ। ਤੇ ਮੈਂ ਤੁਹਾਨੂੰ ਕਿਹਾ ਸੀ ਕਿ ਗੱਲ ਜਿਹੜੀ ਹੈ ਇਹ ਨਵੰਬਰ ਤੋਂ ਅੱਗੇ ਜਾਂਦੀ ਨਜ਼ਰ ਨਹੀਂ ਆ ਰਹੀ। ਨਵੰਬਰ ਦੇ ਹੱਦ ਆਖਰ ਤੇ ਜਾਂ ਦਸੰਬਰ ਦੇ ਸ਼ੁਰੂ ਵਿੱਚ ਟਰਾਇਲ ਸ਼ੁਰੂ ਹੋ ਜਾਏਗਾ।
ਤੇ ਫਿਰ ਗਲ 'ਚ ਫਾਹ ਪਏਗਾ ਨਿਖਿਲ ਗੁਪਤਾ ਦੀ, ਨਿਖਿਲ ਗੁਪਤਾ ਦੀ ਗਲ 'ਚ ਫਾਹ ਪਏਗਾ ਤੇ ਉੱਥੋਂ ਅੱਗੇ ਵਿਕਾਸ ਯਾਦਵ, ਵਿਕਾਸ ਯਾਦਵ ਤੋਂ ਅੱਗੇ ਜਿਹੜਾ ਇਹ ਗੱਲ ਜਾਏਗੀ ਰਾਅ ਦੇ ਚੀਫ ਉਸ ਵੇਲੇ ਦੇ ਸਮਿਤ ਗੋਇਲ, ਤੇ ਉੱਥੋਂ ਰਾਅ ਦੇ ਚੀਫ ਤੋਂ ਬਾਅਦ ਜਿਹੜੀ ਜਾਏਗੀ ਅਜੀਤ ਦੋਵਲ, ਤੇ ਅਜੀਤ ਦੋਵਲ ਦੇ ਹੁੰਦਿਆਂ ਹੋਇਆਂ ਉੱਤੇ ਮੋਦੀ ਤੇ ਅਮਿਤ ਸ਼ਾਹ। ਇਹ ਜਾਣੀ ਜਾਣੀ ਹੈ ਕਿਉਂਕਿ ਇਹਨਾਂ ਨੇ ਬੰਦਾ ਮਰਵਾਉਣ ਦੀ ਜਿਹੜੀ ਕੋਸ਼ਿਸ਼ ਕੀਤੀ, ਉਹ ਫੜੇ ਗਏ ਨੇ। ਹੁਣ ਫੜੇ ਗਏ ਨੇ, ਜਿੰਨਾ ਮਰਜ਼ੀ ਰੌਲਾ ਪਾ ਲੈਣ, ਇਹ ਗੱਲ 'ਚ ਰੱਸਾ ਪੈਣਾ ਹੀ ਪੈਣਾ। ਤੇ ਇਹ ਤੁਹਾਡੀਆਂ ਬਹੁਤ ਚੋਣਵੀਆਂ ਵੱਡੀਆਂ ਖਬਰਾਂ ਸੀ ਤੁਹਾਡੇ ਸਾਹਮਣੇ ਮੈਂ ਰੱਖ ਦਈਏ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਖਬਰਾਂ ਪਸੰਦ ਆਈਆਂ ਹੋਣ, ਗੱਲਾਂ ਪਸੰਦ ਆਈਆਂ ਹੋਣ ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੜ੍ਹਦੀ ਕਲਾ ਤੇ ਰੱਬ ਰਾਖਾ ਜੀ।